ਵੀ ਗੁਰੂ ਦੇ ਸਨਮੁਖ ਰਵਾਂਗੇ, ਜੋ ਗਲਤ ਆ ਤਗੜੇ ਉਹਦਾ ਵਿਰੋਧ ਕਰਾਂਗੇ, ਤੁਹਾਡੇ ਅਸੀਸ ਨਾਲ ਗੁਰੂ ਦੀ ਬਖਸ਼ਿਸ਼ ਸਦਕਾ ਪੰਥ ਦੀ ਚੜ੍ਹਦੀ ਕਲਾ ਕਰਾਂਗੇ। ਜੋ ਗਲਤ ਹੈ ਗਲਤ ਹੈ, ਸਿਧਾਂਤਾਂ ਤੇ ਹਮਲਾ ਕਦੇ ਵੀ ਪ੍ਰਵਾਨ ਨਹੀਂ। ਚਿੱਟੇ ਦਾ ਇਹਨੂੰ ਫੈਸਲਾ ਕਰ ਦਈਏ। ਇਹ ਜਿਹੜੀ ਅੰਤਰਿਮ ਕਮੇਟੀ ਨੇ ਫੈਸਲਾ ਕਰਿਆ, ਇਹਨੂੰ ਜਨਰਲ ਚੈਲੰਜ ਕਰ ਸਕਦੇ। ਹੁਣ 28 ਮਾਰਚ ਨੂੰ ਸਾਡਾ ਬਜਟ ਦਾ ਆ ਰਿਹਾ, ਉਹਦੇ ਵਿੱਚ ਅਸੀਂ ਏਜੰਡਾ ਪੁੱਟ ਕਰਾਂਗੇ ਵੀ ਇਹ ਗਲਤ ਹੋਇਆ ਤੇ ਇਹਨੂੰ ਰੱਦ ਕਰੋ।
ਅਕਾਲੀ ਦਲ ਮੰਨੂਗਾ?
ਮਹਿਸੂਸ ਕਰ ਵੀ ਅਸੀਂ ਪੰਥ ਨਾਲ ਨਹੀਂ ਮੱਥਾ ਲਾ ਸਕਦੇ, ਅਸੀਂ ਅਕਾਲ ਤਖਤ ਨੂੰ ਮੱਥਾ ਟੇਕਦੇ ਹਾਂ, ਅਸੀਂ ਮੱਥਾ ਨਹੀਂ ਲਾ ਸਕਦੇ ਹੈਗੇ। ਇਹ ਗੁਰੂ ਦੀ ਕਿਰਪਾ ਤੇ ਸੰਗਤ ਦੀ ਕਿਰਪਾ ਹੋਈ ਹੈ, ਸਭ ਠੀਕ ਹੋ ਗਿਆ।
ਆਧੁਨਿਕਰਨ ਦੀ ਕਿਉਂ ਲੋੜ ਪੈ ਗਈ ਖਾਲੀ ਪਾਲਕੀ ਸਾਹਿਬ ਤੇ?
ਜਦੋਂ ਦਸਤਾਰਬੰਦੀ ਹੁੰਦੀ ਉਹਦੀ ਪ੍ਰੋੜਤਾ ਹੁੰਦੀ ਹੈ ਸੰਸਥਾਵਾਂ ਜਾ ਕੇ ਜਦੋਂ ਦਸਤਾਰ ਦਿੰਦੀਆਂ ਨੇ ਵੀ ਤੁਸੀਂ ਠੀਕ ਰਿਹਾ। ਜਦੋਂ ਸੰਸਥਾਵਾਂ ਨੇ ਬਾਈਕਾਟ ਕਰਤਾ, Darbar Sahib ਹੈੱਡ ਗ੍ਰੰਥੀ ਗਿਆ, ਪ੍ਰਧਾਨ ਸ਼੍ਰੋਮਣੀ ਹਾਜ਼ਰ ਨਹੀਂ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹਾਜ਼ਰ ਨਹੀਂ, it means ਗਲਤ ਹੋਇਆ ਤੇ ਸੰਗਤ ਨੂੰ ਪ੍ਰਵਾਨ ਨਹੀਂ।
ਹੁਣ ਜਿਹੜਾ ਤੁਸੀਂ ਫੈਸਲਾ ਤਾਂ ਲਿਆ, ਕੀ ਲੱਗਦਾ ਕਿੰਨੇ ਕੁ ਜਿਹੜੀ ਸੰਗਤ ਜੁੜੇਗੀ ਤੁਹਾਡੇ ਨਾਲ?
ਇਹ ਤਾਂ ਦੇਖੋ ਜੀ, ਜਿਹੜਾ ਗੁਰੂ ਦੇ ਸਨਮੁਖ ਰਹੂਗਾ ਉਹ ਇੱਧਰ ਨੂੰ ਤੁਰ ਪਊਗਾ, ਜਿਹਨੇ ਨਹੀਂ ਉਹਦੀ ਮਰਜ਼ੀ ਹੈ। ਇਹ ਤਾਂ ਜਿਹਨੇ ਗੁਰੂ ਦੀ ਅਸੀਸ ਲੈਣੀ ਆ ਗੁਰੂ ਦੇ ਸਨਮੁਖ ਰਹੂਗਾ, ਤੇ ਜਿਹੜਾ ਸਿੱਖ ਹੈ ਕਦੇ ਉਹ ਗੁਰੂ ਤੋਂ ਬੇਮੁਖ ਨਹੀਂ ਹੋ ਸਕਦਾ, ਕਿ ਨਾ ਗੁਰੂ ਨਾਲ ਮੱਥਾ ਲਾ।
ਸਿਕੰਦਰ ਸਿੰਘ ਮਲੂਕਾ ਨੇ ਕਿਹਾ ਕਿ 2027 ਵਿੱਚ ਨਵਾਂ ਅਕਾਲੀ ਦਲ ਖੜਾ ਹੋਊਗਾ ਤੇ ਹੋ ਸਕਦਾ ਬੀਜੇਪੀ ਨਾਲ ਸਾਂਝੀ ਹੋ ਕੇ ਚੋਣ ਲੜੇ।
ਇਹ ਹੁਣ ਸਾਨੂੰ ਨਹੀਂ ਪਤਾ ਕੀ ਹੋਣਗੇ। ਜਿਹੜਾ ਸ਼੍ਰੋਮਣੀ ਅਕਾਲੀ ਦਲ ਬਣਨਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੂਗਾ ਤੇ ਉਹ ਪੰਥ ਪ੍ਰਸਤ ਅਕਾਲੀ ਦਲ ਹੋਊਗਾ ਉਹ, ਕਿਉਂਕਿ ਉਹ ਪਹਿਲੀ ਵਾਰੀ ਸੰਗਤ ਨੇ ਭਰਤੀ ਕਰਕੇ ਆਪ ਬੰਦੇ ਚੁਣਨੇ ਆ, ਜਿਹਨੂੰ ਸੰਗਤ ਚਾਹੂਗੀ ਲੋਕਾਂ ਦਾ ਲੀਡਰ ਪੰਥ ਉੱਥੋਂ ਨਿਕਲਦਾ।
ਜਥੇਦਾਰ ਹਰਪ੍ਰੀਤ ਸਿੰਘ ਦਾ ਵੀ ਨਾਮ ਆ ਰਿਹਾ ਵੀ ਪ੍ਰਧਾਨ ਬਣੂ।
ਇਹਦਾ ਸੰਗਤ ਦਾ ਫੈਸਲਾ ਹੀ। ਹਾਲੇ ਤਾਂ ਤੁਸੀਂ ਪਹਿਲਾਂ ਤੁਹਾਡੀਆਂ ਕਿਆ ਸਾਡੀਆਂ ਅਖਬਾਰਾਂ ਵਾਲਿਆਂ ਦੀਆਂ, ਹਾਲੇ ਤਾਂ ਭਰਤੀ ਨਹੀਂ ਸ਼ੁਰੂ ਹੋਈ। ਭਰਤੀ ਹੋਊ, ਪਿੰਡ ਪਿੰਡ ਜਾ ਕੇ ਮੈਂਬਰਸ਼ਿਪ ਕੱਟੀ ਜਾਊ, ਡੈਲੀਗੇਟ ਬਣਨਗੇ, ਫਿਰ ਡੈਲੀਗੇਟ ਫੈਸਲਾ ਕਰਨਗੇ ਕਿ ਕੌਣ ਪ੍ਰਧਾਨ।
ਕੀ ਲੱਗਦਾ ਸੁਖਬੀਰ ਬਾਦਲ ਦਾ ਅਜੇ ਤੱਕ ਕੋਈ ਬਿਆਨ ਨਹੀਂ ਆਇਆ ਇਹਨਾਂ ਦੇ
ਇਹ ਤਾਂ ਉਹਨਾਂ ਨੂੰ ਪੁੱਛੋ ਜਿਹੜੇ ਨਹੀਂ ਦਿੰਦੇ ਬਿਆਨ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਅੰਤਰਿਮ ਕਮੇਟੀ ਹੈ, ਉਹਦੇ ਵੱਲੋਂ ਜਿਹੜੇ ਆਪ ਹੁਦਰੇ ਫੈਸਲੇ ਲਏ ਗਏ ਨੇ, ਪੰਥ ਵਿਰੋਧੀ ਫੈਸਲੇ ਲਏ ਗਏ ਨੇ, ਸਿੰਘ ਸਾਹਿਬਾਨਾਂ ਦੇ ਖਿਲਾਫ ਜੋ ਇਹ ਮਾੜੀਆਂ ਘਟਨਾਵਾਂ ਉਹਨਾਂ ਦੀ ਬਦੌਲਤ ਵਾਪਰੀਆਂ ਨੇ, ਇਹਦਾ ਜ਼ਿੰਮੇਵਾਰ ਤਾਂ ਸਾਰੀਆਂ ਦਾ ਸਰਦਾਰ ਸੁਖਬੀਰ ਸਿੰਘ ਬਾਦਲ। ਕੋਈ ਤਰੀਕਾ ਨਹੀਂ ਕਿ ਇਸ ਤਰੀਕੇ ਦੇ ਨਾਲ ਸਿੰਘ ਸਾਹਿਬ ਨੂੰ ਤਾਜਪੋਸ਼ੀ ਉਹਨਾਂ ਦੀ ਦਸਤਾਰਬੰਦੀ ਕੀਤੀ ਜਾਵੇ। ਇਹ ਤਾਂ ਆਪਾਂ ਇੱਕ ਮਰਗਤ ਦੇ ਭੋਗ ਤੇ ਵੀ ਕਿਸੇ ਦੇ ਸਿਰ ਤੇ ਦਸਤਾਰ ਇੱਕ ਬੰਦਾ ਰੱਖ ਦਿੰਦਾ, ਇਹ ਸਿੰਘ ਸਾਹਿਬ ਦੀ ਦਸਤਾਰਬੰਦੀ ਨਹੀਂ ਹੋਈ। ਸਹੀ ਤਰੀਕੇ ਨਾਲ ਦਸਤਾਰਬੰਦੀ ਕਰਨੀ ਚਾਹੀਦੀ ਸੀ। ਐਡੀ ਕਿਹੜੀ ਭਾਜੜ ਪੈ ਗਈ ਤੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਕਿ ਤੜਕੇ 3 ਵਜੇ, 2:45 ਵਜੇ ਦਸਤਾਰਬੰਦੀ, ਉੱਥੇ ਪੰਜ ਬੰਦੇ ਇਕੱਠੇ।
ਉਹਨਾਂ ਦਾ ਕਹਿਣਾ ਵੀ ਇਹ
ਸਾਡੇ ਇਲਾਕੇ ਦੀਆਂ ਗੁਰਦੁਆਰਾ ਕਮੇਟੀ ਦੇ ਮੈਂਬਰਾਂ ਨੇ ਬੁਲਾਇਆ ਸੀ ਮੈਨੂੰ, ਪ੍ਰਧਾਨ ਸਾਹਿਬਾਨ ਨੇ। ਉਹ ਕਹਿੰਦੇ ਵੀ ਸੰਗਤ ਸਪਸ਼ਟ ਕਰੋ ਤੁਸੀਂ ਕਿੱਧਰੋਂ, ਕਿਉਂਕਿ ਗੁਰੂ ਸਿਧਾਂਤ ਤੇ ਹਮਲਾ ਹੋਇਆ, ਸਿੱਖ ਸੰਸਥਾਵਾਂ ਤੇ ਹਮਲਾ ਹੋ ਰਿਹਾ, ਸਿੰਘ ਸਾਹਿਬਾਨ ਦੀ ਕਿਰਦਾਰ ਕੁਸ਼ੀ ਜਾ ਰਹੀ ਹੈ, ਵੀ ਜਿਹੜੀ ਤੇ ਕੋਈ ਵੋਟ ਹੈ ਸ਼੍ਰੋਮਣੀ ਕਮੇਟੀ ਦੀ ਸਾਡੀ ਸ਼ਕਤੀ ਹੈ, ਅਸੀਂ ਤੈਨੂੰ ਵੋਟਾਂ ਪਾ ਕੇ ਮੈਂਬਰ ਬਣ ਕੇ ਚੁਣਿਆ, ਤੇ ਸਾਡੇ ਆ ਕੇ ਸੰਗਤ ਸਪਸ਼ਟ ਕਰੋ। ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਗੁਰੂ ਦੇ ਸਨਮੁਖ ਰਵਾਂਗੇ, ਜੋ ਗਲਤ ਆ ਤਗੜੇ ਉਹਦਾ ਵਿਰੋਧ ਕਰਾਂਗੇ, ਤੁਹਾਡੇ ਅਸੀਸ ਨਾਲ ਗੁਰੂ ਦੀ ਬਖਸ਼ਿਸ਼ ਸਦਕਾ ਪੰਥ ਦੀ ਚੜ੍ਹਦੀ ਕਲਾ ਕਰਾਂਗੇ। ਜੋ ਗਲਤ ਹੈ ਗਲਤ ਹੈ, ਸਿਧਾਂਤਾਂ ਤੇ ਹਮਲਾ ਕਦੇ ਵੀ ਪ੍ਰਵਾਨ ਨਹੀਂ ਕਰਾਂਗੇ।
ਮਤੇ 'ਚ ਕੀ ਪਾਇਆ ਜੀ?
ਇਹ ਫੈਸਲਾ ਕੀ ਲਿਆ?
ਮਤੇ ਦੇ ਵਿੱਚ ਕੀ?
ਮਤਾ ਇਹ ਹੈ ਜੀ, ਜਿਹੜਾ ਸਾਡਾ ਜਨਰਲ ਅੰਤਰਿਮ ਕਮੇਟੀ ਕੋਈ ਫੈਸਲਾ ਕਰ ਦਿੰਦੀ ਹੈ, ਕਿਉਂਕਿ ਨਾ ਤਾਂ ਪ੍ਰਧਾਨ ਸਾਹਿਬ ਨੇ ਅਸਤੀਫਾ ਦਿੱਤਾ ਹੋਇਆ, ਤੇ ਜਿਹੜਾ ਬਹੁਤ ਸਭ ਤੋਂ ਮਹੱਤਵਪੂਰਨ ਇਹ ਸੀਗਾ ਕਿ ਸਾਡਾ ਜਿਹੜਾ ਮੇਨ ਏਜੰਡਾ ਹੋਣਾ ਚਾਹੀਦਾ ਸੀ, ਏਜੰਡੇ 'ਚ ਨਹੀਂ ਆਇਆ। ਇੱਕ ਫੋਟੋਕਲ ਚਿੱਟ ਆਉਂਦੀ ਹੈ ਬਾਅਦ ਦੇ ਵਿੱਚ, ਉਹ ਚੀਫ ਸੈਕਟਰੀ ਸਾਹਿਬ ਦੱਸ ਰਹੇ ਨੇ ਵੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਜੀ ਕਿਹਨੇ ਪਾਸ ਕਰਾ ਲਈ। ਤੇ ਐਡਾ ਵੱਡਾ ਮਹੱਤਵਪੂਰਨ ਫੈਸਲਾ ਹੋਵੇ ਸਿੰਘ ਸਾਹਿਬਾਨ ਦਾ ਤੇ ਅਸੀਂ ਚਿੱਟ ਰਾਹੀਂ ਉਹਨੂੰ ਫੈਸਲਾ ਕਰ ਦਈਏ। ਇਹ ਜਿਹੜੀ ਅੰਤਰਿਮ ਕਮੇਟੀ ਨੇ ਫੈਸਲਾ ਕਰਿਆ, ਇਹਨੂੰ ਜਨਰਲ ਹਾਊਸ ਚੈਲੰਜ ਕਰ ਸਕਦਾ। ਤੇ ਮੈਂ ਸੰਗਤ ਨੂੰ ਵਿਸ਼ਵਾਸ ਦਵਾਇਆ ਕਿ ਮੈਂ ਚੀਫ ਸੈਕਟਰੀ ਨੂੰ ਲਿਖ ਕੇ ਆਪਣੇ ਵੱਲੋਂ ਮਤਾ ਸਾਈਨ ਕਰਕੇ ਭੇਜ ਰਿਹਾ। ਜਦੋਂ 15 ਮੈਂਬਰ ਦਾ ਕੋਰਮ ਪੂਰਾ ਹੋ ਗਿਆ ਤਾਂ ਇਹ ਜਿਹੜਾ ਜਨਰਲ ਹੋਣਾ 28 ਮਾਰਚ ਨੂੰ ਸਾਡਾ ਬਜਟ ਦਾ ਸਾਰਿਆ, ਉਹਦੇ ਵਿੱਚ ਅਸੀਂ ਏਜੰਡਾ ਪੁੱਟ ਕਰਾਂਗੇ ਵੀ ਇਹ ਗਲਤ ਹੋਇਆ ਤੇ ਇਹਨੂੰ ਰੱਦ ਕਰੋ।
ਅਕਾਲੀ ਦਲ ਮੰਨੂਗਾ?
ਇਹ ਤਾਂ ਹੁਣ ਸੰਗਤ ਨੇ ਕਰਨਾ ਜੀ। ਆ ਸੰਗਤ ਦੀ ਉਹ ਕਿਰਪਾ ਹੋਈ ਹੈ ਨਾ, ਜਿਹੜੇ ਮੈਂਬਰ ਸਾਹਿਬਾਨ ਉੱਧਰੋਂ ਰਿਜ਼ਾਈਨ ਕਰਕੇ ਆ ਰਹੇ ਨੇ, ਵੱਡੇ ਵੱਡੇ ਲੀਡਰ ਮਹਿਸੂਸ ਕਰਦੇ ਵੀ ਅਸੀਂ ਪੰਥ ਨਾਲ ਨਹੀਂ ਮੱਥਾ ਲਾ ਸਕਦੇ, ਅਸੀਂ ਅਕਾਲ ਤਖਤ ਨੂੰ ਮੱਥਾ ਟੇਕਦੇ ਹਾਂ, ਅਸੀਂ ਮੱਥਾ ਨਹੀਂ ਲਾ ਸਕਦੇ ਹੈਗੇ। ਇਹ ਗੁਰੂ ਦੀ ਕਿਰਪਾ ਤੇ ਸੰਗਤ ਦੀ ਕਿਰਪਾ ਹੋਈ ਹੈ, ਸਭ ਠੀਕ ਹੋਊਗਾ।
ਰਾਤ ਨਹੀਂ ਕਰਨ ਦੀ ਕਿਉਂ ਲੋੜ ਪੈ ਗਈ? ਖਾਲੀ ਪਾਲਕੀ ਸਾਹਿਬ ਤੇ ਵੀ ਮੱਥਾ ਟੇਕਿਆ ਜਾਂਦਾ, ਕਿਸ ਤਰ੍ਹਾਂ ਦੇ?
ਇਹੀ ਤਾਂ ਸਿਧਾਂਤ ਉਲੰਘਣਾ ਹੋ ਰਹੀ ਹੈ ਜੀ, ਕਿਉਂਕਿ ਅਸੀਂ ਕਿਤੇ ਨਾ ਕਿਤੇ ਸਾਨੂੰ ਘਬਰਾਹਟ ਹੈ ਵੀ ਅਸੀਂ ਗਲਤ ਕਰ ਰਹੇ ਹਾਂ, ਗਲਤੀ ਕਰਦੇ ਹਾਂ। ਜਦੋਂ ਵੀ ਸਿੰਘ ਸਾਹਿਬਾਨ ਦੀ ਦਸਤਾਰਬੰਦੀ ਹੁੰਦੀ ਹੈ, ਇੱਕ ਮਰਿਆਦਾ ਹੁੰਦੀ ਹੈ, ਸੰਸਥਾਵਾਂ ਹੁੰਦੀਆਂ ਨੇ। Darbar Sahib ਦਾ ਹੈੱਡ ਗ੍ਰੰਥੀ ਸਾਹਿਬ ਪਹਿਲੀ ਦਸਤਾਰ ਦਿੰਦਾ, ਫਿਰ ਵੱਖ ਵੱਖ ਸੰਸਥਾਵਾਂ ਆਉਂਦੀਆਂ ਨੇ, ਉਹ ਮਾਨਤਾ ਦਿੰਦੇ ਆ ਵੀ ਤੁਹਾਡਾ ਫੈਸਲਾ ਸਹੀ ਹੈ। ਅਸਲ ਅੰਤਰਿਮ ਕਮੇਟੀ ਕੋਲ ਅਸੀਂ ਕਾਨੂੰਨੀ ਤੌਰ ਤੇ ਨਿਯੁਕਤ ਕਰਦੀ ਹੈ, ਪਰ ਸੰਗਤ ਦੀ ਰਾਏ ਲੈ ਕੇ ਕਰਦੀ ਹੈ। ਜਦੋਂ ਦਸਤਾਰਬੰਦੀ ਹੁੰਦੀ ਉਹਦੀ ਪ੍ਰੋੜਤਾ ਹੁੰਦੀ ਹੈ, ਸੰਸਥਾਵਾਂ ਜਾ ਕੇ ਜਦੋਂ ਦਸਤਾਰ ਦਿੰਦੀਆਂ ਨੇ ਵੀ ਤੁਸੀਂ ਠੀਕ ਰਿਹਾ। ਜਦੋਂ ਸੰਸਥਾਵਾਂ ਨੇ ਬਾਈਕਾਟ ਕਰਤਾ, Darbar Sahib ਹੈੱਡ ਗ੍ਰੰਥੀ ਨੇ ਕਿਹਾ ਪ੍ਰਧਾਨ ਸ਼੍ਰੋਮਣੀ ਹਾਜ਼ਰ ਨਹੀਂ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹਾਜ਼ਰ ਨਹੀਂ, it means ਗਲਤ ਹੋਇਆ ਤੇ ਸੰਗਤ ਨੂੰ ਪ੍ਰਵਾਨ ਨਹੀਂ।
ਹੁਣ ਜਿਹੜਾ ਤੁਸੀਂ ਫੈਸਲਾ ਤਾਂ ਲਿਆ, ਕੀ ਲੱਗਦਾ ਕਿੰਨੇ ਕੁ ਜਿਹੜੀ ਸੰਗਤ ਜੁੜੇਗੀ ਤੁਹਾਡੇ ਨਾਲ?
ਇਹ ਤਾਂ ਦੇਖੋ ਜੀ, ਜਿਹੜਾ ਗੁਰੂ ਦੇ ਸਨਮੁਖ ਰਹੂਗਾ ਉਹ ਇੱਧਰ ਨੂੰ ਤੁਰ ਪਊਗਾ, ਜਿਹਨੇ ਨਹੀਂ ਉਹਦੀ ਮਰਜ਼ੀ ਹੈ। ਇਹ ਤਾਂ ਜਿਹਨੇ ਗੁਰੂ ਦੀ ਅਸੀਸ ਲੈਣੀ ਆ ਗੁਰੂ ਦੇ ਸਨਮੁਖ ਰਹੂਗਾ, ਤੇ ਜਿਹੜਾ ਸਿੱਖ ਹੈ ਕਦੇ ਉਹ ਗੁਰੂ ਤੋਂ ਬੇਮੁਖ ਨਹੀਂ ਹੋ ਸਕਦਾ, ਕਿ ਨਾ ਗੁਰੂ ਨਾਲ ਮੱਥਾ ਲਾ ਸਕਦਾ।
ਸਿਕੰਦਰ ਸਿੰਘ ਮਲੂਕਾ ਨੇ ਕਿਹਾ ਵੀ 2027 ਵਿੱਚ ਨਵਾਂ ਅਕਾਲੀ ਦਲ ਖੜਾ ਹੋਊਗਾ ਤੇ ਹੋ ਸਕਦਾ ਬੀਜੇਪੀ ਨਾਲ ਸਾਂਝੀ ਹੋ ਕੇ ਚੋਣ ਲੜੇ।
ਇਹ ਹੁਣ ਸਾਨੂੰ ਨਹੀਂ ਪਤਾ ਕੀ ਹੋਣਗੇ। ਜਿਹੜਾ ਸ਼੍ਰੋਮਣੀ ਅਕਾਲੀ ਦਲ ਬਣਨਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੂਗਾ ਤੇ ਉਹ ਪੰਥ ਪ੍ਰਸਤ ਅਕਾਲੀ ਦਲ ਹੋਊਗਾ ਉਹ, ਕਿਉਂਕਿ ਉਹ ਪਹਿਲੀ ਵਾਰੀ ਸੰਗਤ ਨੇ ਭਰਤੀ ਕਰਕੇ ਆਪ ਬੰਦੇ ਚੁਣਨੇ ਆ, ਜਿਹਨੂੰ ਸੰਗਤ ਜਾਊਗੀ ਲੋਕਾਂ ਦਾ ਲੀਡਰ ਪੰਥ ਉੱਥੋਂ ਨਿਕਲਣਾ।
ਜਥੇਦਾਰ ਹਰਪ੍ਰੀਤ ਸਿੰਘ ਦਾ ਵੀ ਨਾਮ ਆ ਰਿਹਾ ਵੀ ਪ੍ਰਧਾਨ ਬਣੇ।
ਇਹਦਾ ਸੰਗਤ ਦਾ ਫੈਸਲਾ ਹੀ। ਹਾਲੇ ਤਾਂ ਤੁਸੀਂ ਪਹਿਲਾਂ ਤੁਹਾਡੀਆਂ ਕਿਆਸ ਰਹੀਆਂ ਅਖਬਾਰਾਂ ਵਾਲਿਆਂ ਦੀਆਂ, ਹਾਲੇ ਤਾਂ ਭਰਤੀ ਨਹੀਂ ਸ਼ੁਰੂ ਹੋਈ। ਭਰਤੀ ਹੋਊ, ਪਿੰਡ ਪਿੰਡ ਜਾ ਕੇ ਮੈਂਬਰਸ਼ਿਪ ਕੱਟੀ ਜਾਊ, ਡੈਲੀਗੇਟ ਬਣਨਗੇ, ਫਿਰ ਡੈਲੀਗੇਟ ਫੈਸਲਾ ਕਰਨਗੇ ਕਿ ਕੌਣ ਪ੍ਰਧਾਨ।
ਕੀ ਲੱਗਦਾ ਸੁਖਬੀਰ ਬਾਦਲ ਦਾ ਵੀ ਤੱਕਰ ਕੋਈ ਬਿਆਨ ਨਹੀਂ ਆਇਆ ਇਹਨਾਂ ਦੇ?
ਇਹ ਤਾਂ ਉਹਨਾਂ ਨੂੰ ਪੁੱਛੋ ਜਿਹੜੇ ਨਹੀਂ ਦਿੰਦੇ ਬਿਆਨ।
ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅਸੀਂ ਅੱਜ ਬੋਲਿਆ ਉਹ ਤੁਸੀਂ ਸਾਰਿਆਂ ਨੇ ਸੁਣਿਆ, ਔਰ ਜੋ ਆਪਾਂ ਬੋਲਿਆ ਇਹ ਸਾਰੀਆਂ ਘਟਨਾਵਾਂ ਇੱਕ ਇੱਕ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਅੰਤਰਿਮ ਕਮੇਟੀ ਹੈ ਉਹਦੇ ਵੱਲੋਂ ਜਿਹੜੇ ਆਪ ਹੁਦਰੇ ਫੈਸਲੇ ਲਏ ਗਏ ਨੇ, ਪੰਥ ਵਿਰੋਧੀ ਫੈਸਲੇ ਲਏ ਗਏ ਨੇ, ਸਿੰਘ ਸਾਹਿਬਾਨਾਂ ਦੇ ਖਿਲਾਫ ਜੋ ਇਹ ਮਾੜੀਆਂ ਘਟਨਾਵਾਂ ਉਹਨਾਂ ਦੀ ਬਦੌਲਤ ਵਾਪਰੀਆਂ ਨੇ, ਇਹਦਾ ਜ਼ਿੰਮੇਵਾਰ ਤਾਂ ਸਾਰੀਆਂ ਦਾ ਸਰਦਾਰ ਸੁਖਬੀਰ ਸਿੰਘ ਬਾਦਲ।
ਜੇ ਆਪਾਂ ਕਹੀਏ ਵੀ ਅਸੀਂ ਨਾਂ ਨਹੀਂ ਲੈਣਾ, ਮੈਂ ਬਿਲਕੁਲ ਨਾਂ ਲੈਣਾ। ਇਹਦਾ ਜ਼ਿੰਮੇਵਾਰ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਕਿਉਂਕਿ ਉਹਦਾ ਹੁਕਮ ਇਹਨਾਂ ਸਾਰਿਆਂ ਤੇ ਚੱਲਦਾ। ਇਹ ਆਪਣੇ ਆਕਾ ਦਾ ਹੁਕਮ ਮੰਨ ਕੇ ਫਿਰ ਇਹਨਾਂ ਨੇ ਕਿਸੇ ਅਕਾਲ ਤਖਤ ਦੀ ਪਰਵਾਹ ਨਹੀਂ ਕੀਤੀ, ਕਿਸੇ ਸਿੰਘ ਸਾਹਿਬ ਦੀ ਪਰਵਾਹ ਨਹੀਂ ਕੀਤੀ, ਆਪ ਹੁਦਰੇ ਫੈਸਲੇ ਨਾਲ ਲਏ, ਜਿੱਥੇ ਉਹਨਾਂ ਸਾਰੇ ਫੈਸਲਿਆਂ ਦੀ ਅਸੀਂ ਅੱਜ ਦੀ ਇਸ ਮੀਟਿੰਗ ਦੇ ਵਿੱਚ ਘੋਰ ਤੇ ਕਰੜੇ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ ਕਿ ਇਹ ਮਤੇ ਰੱਦ ਹੋਣੇ ਚਾਹੀਦੇ ਨੇ, ਸਿੰਘ ਸਾਹਿਬਾਂ ਦੀ ਬਹਾਲੀ ਹੋਣੀ ਚਾਹੀਦੀ ਹੈ। ਔਰ ਜਿਸ ਚੋਰ ਮੋਰੀ ਰਾਹੀਂ ਜਿਸ ਤਰੀਕੇ ਦੇ ਨਾਲ ਅੱਜ ਉਹਨਾਂ ਨੇ ਅਕਾਲ ਤਖਤ ਦੇ ਸਿਧਾਂਤਾਂ ਦਾ ਖਿਲਵਾੜ ਕੀਤਾ ਹੈ, ਇਹ ਕੋਈ ਤਰੀਕਾ ਨਹੀਂ ਕਿ ਇਸ ਤਰੀਕੇ ਦੇ ਨਾਲ ਸਿੰਘ ਸਾਹਿਬ ਨੂੰ ਤਾਜਪੋਸ਼ੀ ਉਹਨਾਂ ਦੀ ਦਸਤਾਰਬੰਦੀ ਕੀਤੀ ਜਾਵੇ। ਇਹ ਤਾਂ ਆਪਾਂ ਇੱਕ ਮਰਗਤ ਦੇ ਭੋਗ ਤੇ ਵੀ ਕਿਸੇ ਦੇ ਸਿਰ ਤੇ ਦਸਤਾਰ ਇੱਕ ਬੰਦਾ ਰੱਖ ਦਿੰਦਾ, ਇਹ ਸਿੰਘ ਸਾਹਿਬ ਦੀ ਦਸਤਾਰਬੰਦੀ ਨਹੀਂ ਹੋਈ। ਜਦ ਕਿ ਸਹੀ ਤਰੀਕੇ ਨਾਲ ਕਰਨੀ ਸੀ, ਕੋਈ ਗੱਲ ਨਹੀਂ, ਸਹੀ ਤਰੀਕੇ ਨਾਲ ਦਸਤਾਰਬੰਦੀ ਕਰਨੀ ਚਾਹੀਦੀ ਸੀ। ਐਡੀ ਕਿਹੜੀ ਭਾਜੜ ਪੈ ਗਈ ਤੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਕਿ ਤੜਕੇ 3 ਵਜੇ, 2:45 ਵਜੇ ਦਸਤਾਰਬੰਦੀ, ਉੱਥੇ ਪੰਜ ਬੰਦੇ ਇਕੱਠੇ ਹੋ।
ਉਹਨਾਂ ਦਾ ਕਹਿਣਾ ਵੀ ਅੰਮ੍ਰਿਤ ਵੇਲੇ।
ਇਹ ਤਾਂ ਹੁਣ ਤੁਸੀਂ ਵੀ ਜਾਣਦੇ, ਮੈਂ ਵੀ ਜਾਣਦਾ ਵੀ ਅੰਮ੍ਰਿਤ ਵੇਲੇ ਕੀਤੀ ਹੈ ਕਿ ਜਾਂ ਮਤਲਬ ਡਰਦੇ ਮਾਰਿਆਂ ਨੇ ਉੱਥੇ ਸਿੰਘ ਸਾਹਿਬ ਦੇ ਸਿਰ ਤੇ ਪੱਗ ਧਰ ਕੇ ਉਸ ਮਰਜ਼ਾਦਾ ਨੂੰ ਪੂਰਾ ਕਰਨ ਦਾ ਯਤਨ ਕੀਤਾ, ਜਦ ਕਿ ਇਹ ਵੀ ਘੋਰ ਉਲੰਘਣਾ, ਇਹ ਵੀ ਮਰਜ਼ਾਦਾ ਦੀ ਪਾਲਣਾ ਨਹੀਂ ਕੀਤੀ ਉਹਨਾਂ ਨੇ। ਸੋ ਇਸ ਕਰਕੇ ਅੱਜ ਦੀ ਮੀਟਿੰਗ ਦੇ ਰਾਹੀਂ ਆਹ ਜਿਹੜੀ ਮੀਟਿੰਗ ਹੋਈ ਆ, ਇਹ ਪੂਰੇ ਪੰਜਾਬ ਦੇ ਵਿੱਚ, ਪੂਰੇ ਸਿੱਖ ਜੱਗ ਦੇ ਵਿੱਚ ਇੱਕ ਸੁਨੇਹਾ ਜਾਊਗਾ। ਇਹ ਪਹਿਲਾ ਕਿੱਲ ਅਸੀਂ ਉਹਨਾਂ ਦੇ ਜੜ੍ਹਾਂ 'ਚ ਗੱਡਿਆ, ਜਿੱਥੋਂ ਸੰਗਤ ਦੀ ਹੁਣ ਸ਼ੁਰੂਆਤ ਆਉਣ ਵਾਲੀ 18 ਤਰੀਕ ਤੋਂ ਜਿਹੜੀ ਭਰਤੀ ਹੋਣ ਜਾ ਰਹੀ ਹੈ, ਜਾਂ ਇੱਕ ਇੱਕ ਕਰਕੇ ਸਾਰੇ ਲੋਕ ਆਪਣੇ ਆਪਣੇ ਹਲਕਿਆਂ ਦੇ ਮੈਂਬਰਾਂ ਨੂੰ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣ ਲਈ ਮਜਬੂਰ ਕਰਨਗੇ। ਉਹਨਾਂ ਦੇ ਘਰਾਂ ਮੂਹਰੇ ਧਰਨੇ ਦਿੱਤੇ ਜਾਣਗੇ, ਰੋਸ ਮੁਜ਼ਾਹਰੇ ਕੀਤੇ ਜਾਣਗੇ। ਜਿਹੜੇ ਲੋਕ ਬੰਦਿਆਂ ਨੂੰ ਸਨਮੁਖ ਹੋਣਗੇ ਤੇ ਗੁਰੂ ਨੂੰ ਪਿੱਠ ਦੇਣਗੇ, ਉਹਨਾਂ ਮੈਂਬਰਾਂ ਨੂੰ ਸਾਰਿਆਂ ਨੂੰ ਜਾ ਕੇ ਅਕਾਲ ਤਖਤ ਸਾਹਿਬ ਦੇ ਨਾਲ ਖੜਨਾ ਚਾਹੀਦਾ, ਪੰਥਕ ਸਿਧਾਂਤਾਂ ਦੇ ਨਾਲ ਖੜਨਾ ਚਾਹੀਦਾ। ਆਉਣ ਵਾਲਾ ਸਮਾਂ ਪੰਥ ਵਾਸਤੇ, ਸ਼੍ਰੋਮਣੀ ਅਕਾਲੀ ਦਲ ਵਾਸਤੇ ਬੜਾ ਸੁਹਾਵਣਾ ਹੋਊ, ਕਿਉਂਕਿ ਇਹ 2 ਦਸੰਬਰ ਦੀ ਜਿਹੜਾ ਫੈਸਲਾ ਪੰਜ ਸਿੰਘ ਸਾਹਿਬਾਂ ਨੇ ਦਿੱਤਾ ਸੀ, ਉੱਥੋਂ ਇਹ ਗੱਲ ਕਹਿ ਦਿੱਤੀ ਗਈ ਸੀ ਕਿ ਇਹ ਸਾਰੀ ਦੀ ਸਾਰੀ ਪਾਰਟੀ, ਸਾਰੀ ਜਿਹੜੀ ਸਾਡੀ ਲੀਡਰਸ਼ਿਪ ਹੈ, ਉਹ ਦਿਸ਼ਾਹੀਣ ਹੋ ਚੁੱਕੀ ਹੈ, ਇਹ ਆਪਣਾ ਆਧਾਰ ਗਵਾ ਚੁੱਕੀ ਹੈ। ਆਪਾਂ ਤਾਂ ਨਹੀਂ ਕਹਿੰਦੇ ਇਹ ਗੱਲ, ਇਹ ਤਾਂ ਪੰਜ ਸਿੰਘ ਸਾਹਿਬਾਨ ਨੇ ਕਹੀ ਆਪਣਾ ਆਧਾਰ ਗਵਾ ਚੁੱਕੀ ਹੈ। ਪਰ ਆਉਣ ਵਾਲਾ ਸਮਾਂ ਆਵੇਗਾ, ਜਿਨ੍ਹਾਂ ਨੂੰ ਲੋਕ ਪ੍ਰਵਾਨ ਕਰਨਗੇ, ਉਹ ਸ਼੍ਰੋਮਣੀ ਅਕਾਲੀ ਦਲ, ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਗੁਰੂ ਦੀ ਕਿਰਪਾ ਦੁਆਰਾ ਉੱਭਰ ਕੇ ਸਾਹਮਣੇ ਆਊਗਾ ਔਰ ਲੋਕ ਅਕਾਲ ਤਖਤ ਸਾਹਿਬ ਦੇ ਨਾਲ ਤੇ ਨਵੀਂ ਲੀਡਰਸ਼ਿਪ ਦੇ ਨਾਲ ਖੜਨਗੇ।